Tamil Nadu ਦੇ ਵਿੱਚ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹ ਤਮਾਮ ਲੋਕ ਨੌਜਵਾਨ ਕਿਸਾਨ Shubhkaran Singh ਦੀਆਂ ਅਸਥੀਆਂ ਲੈ ਕੇ Tamil Nadu ਪਹੁੰਚੇ ਸੀ। ਇਹਨਾਂ ਕਲਸ਼ ਯਾਤਰਾ ਕੱਢਣੀ ਸੀ, ਪਰ ਪੁਲਿਸ ਨੇ ਇਹਨਾਂ ਤਮਾਮ ਕਿਸਾਨਾਂ ਨੂੰ ਪਹਿਲਾਂ ਹੀ ਹਿਰਾਸਤ ਦੇ ਵਿੱਚ ਲੈ ਲਿਆ। ਇਹ ਤਸਵੀਰਾਂ Tamil Nadu ਦੀਆਂ ਨੇ। ਇੱਥੇ Coimbatore ਦੇ ਵਿੱਚ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਕਿਸਾਨ ਲੀਡਰ Sarvan Singh Pandher ਸਣੇ ਕਈ ਕਿਸਾਨਾਂ ਨੂੰ Tamil Nadu ਪੁਲਿਸ ਨੇ ਡਿਟੇਨ ਕੀਤਾ। ਇਹ ਤਮਾਮ ਲੋਕ ਨੌਜਵਾਨ ਕਿਸਾਨ Shubhkaran Singh ਦੀਆਂ ਅਸਥੀਆਂ ਲੈ ਕੇ Tamil Nadu ਪਹੁੰਚੇ ਸਨ। ਇੱਥੇ ਕਿਸਾਨਾਂ ਵੱਲੋਂ ਕਲਸ਼ ਯਾਤਰਾ ਕੱਢੀ ਜਾਣੀ ਸੀ। ਇਸ ਦੌਰਾਨ ਪੁਲਿਸ ਹਰਕਤ ਵਿੱਚ ਆਈ ਅਤੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਦਿੱਲੀ ਦੀ ਸਰਕਾਰ ਦੇ ਜ਼ੋਰ ਤੇ, ਕਿਉਂਕਿ ਹੁਣ ਤਾਂ ਸਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਵੀ ਉਹਨਾਂ ਦਾ ਹੀ ਆ। Coimbatore ਐਪਲ ਪਾਰਕ ਹੋਟਲ 'ਚ ਅਸੀਂ ਹੈਗੇ ਆ। ਬਾਹਰ ਫੋਰਸ ਖੜੀ ਹੈਗੀ ਆ, ਤੁਹਾਨੂੰ ਵਿਖਾ ਵੀ ਦਊ ਮੁੰਡਾ। ਤੇ ਆਹ ਫੋਰਸ ਖੜੀ ਹੈਗੀ ਆ, ਲੈ ਇੱਧਰ ਨੂੰ। ਤੇ ਅਸੀਂ ਇੱਥੇ ਜਿਵੇਂ ਰਾਏ ਸਾਹਿਬ ਹੈਗੇ ਆ, ਮਨਜੀਤ ਰਾਏ ਜੀ, ਮਸਾਣੀਆਂ ਸਾਹਿਬ ਆ, ਗੋਲਡਨ ਵੀਰ ਆ, ਆ ਮੰਗਟ ਜੀ ਆ, ਆ Tamil Nadu ਦੇ ਸਾਡੇ ਆ ਰਵਿੰਦਰਨ ਐਂਡ
Ravindran Ravindran Thirugnana Sambandam.
ਤਰ੍ਹਾਂ ਇਹ ਲੀਡਰ ਹੈਗੇ ਆ। ਅਤੇ ਹੋਰ ਵੀ ਅਸੀਂ ਜੇ ਭਾਈ ਗ੍ਰਿਫਤਾਰ ਕਰਨਗੇ, ਅਸੀਂ ਪ੍ਰੋਗਰਾਮ ਤੇ ਆਪਦਾ ਕਰਨਾ, ਗ੍ਰਿਫਤਾਰੀ ਦੇਵਾਂਗੇ। ਤੋਂ ਸਾਰੇ Punjab ਨੂੰ ਬੇਨਤੀ ਹੈ ਵੀ ਤਗੜੇ ਹੋ ਕੇ ਇਹਦੀ ਵਿਰੋਧਤਾ ਕਰ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੀਡੀਆ ਨੂੰ ਆ ਵੀ ਇਹ ਇਹ ਜ਼ਰੂਰ ਲਾ ਦਿਓ।
हम Tamil Nadu के Coimbatore में हैं और जैसे कि आप सभी जानते हैं कि जो शुभ शहीद, जिनको हरियाणा पुलिस ने सिर पे गोली मारी, जिनकी हत्या की थी, यात्रा Tamil Nadu में भी चल रही थी और आज मैं, Sarvan Singh Pandher, Manjeet, Harvinder Singh Masania और हमारे साउथ कुछ लीडर यहाँ पर आज इकट्ठे हुए थे उस कलश यात्रा का हिस्सा बनने के लिए।
ਟੈਸਟ ਕਰਾਂਗੇ, ਚੈੱਕ ਕਰ ਲਓ। ਠੀਕ ਆ, ਆ ਗੇਟ ਆਪਣੇ ਪਾਵਾਂਗੇ। ਆ ਬਾਹਰ ਦੀਆਂ ਬਾਹਰ ਫੋਰਸ ਖਲੋਤੀ, ਅਸੀਂ ਬਾਹਰ ਬੰਦੇ ਨਹੀਂ ਡਰਦੇ, ਪਰਮਿਟ ਚੱਲਿਆ ਕੋਈ ਕਰ ਲਓ।
और जैसे आपको ये भी पता है कि दोनों फॉरम्स ने आज सात तारीख को मोदी का और BJP के जो हरियाणा के मुख्यमंत्री हैं उनका पुतला फूकने की कॉल दी थी।
ਇਹ ਜਾਂਦੇ ਨੂੰ ਤਾਂ ਇਸੇ ਰੱਖੋ ਨਾ। ਉਧਰ ਉਧਰ ਭਾਜਪਾ ਨੇ ਐਲਾਨ ਕਰਤਾ, ਇੱਥੇ ਭਾਜਪਾ ਪ੍ਰਦਰਸ਼ਨ ਇਹਨਾਂ ਨੂੰ ਪੁਤਲਾ ਨਹੀਂ ਸਾੜਨ ਦੇਣਾ।
तो इसी श्रृंखला में आज शाम को यहाँ का भी प्रोग्राम था पुतला फूकने का, लेकिन अचानक से जो Tamil Nadu पुलिस है, Coimbatore की पुलिस हमारे पास आ जाती है और हमारे को वो हमारी मूवमेंट रिस्ट्रिक्ट कर देती है और हमारे को कहती है कि आपको अरेस्ट किया जाएगा।
ਨਾ ਨਾ।
हम समझ सकते हैं मॉडल कोड ऑफ कंडक्ट लगा हुआ है और ये कहाँ पर किसके इशारे से किया जा रहा है, दिल्ली से ही इलेक्शन कमीशन के माध्यम से ये सारी चीज़ें हो रही हैं। लेकिन लोकतंत्र को बचाने की लड़ाई में और अपने हकों को लेने की लड़ाई में किसान कौम कभी पीछे नहीं हटी। हम हकों हम मोदी जी को बता देना चाहते हैं कि हम जेलों से डरते नहीं।